On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਵੱਡੀ ਅਪਡੇਟ ਦਿੱਲੀ ਦੇ ਵਸੰਤ ਕੁੰਜ ਦੇ ਨਾਲ ਜੁੜੀ ਹੋਈ ਹੈ, ਜਿੱਥੇ ਚੋਰਾਂ ਦੀ ਦਹਿਸ਼ਤ ਲਗਾਤਾਰ ਜਾਰੀ ਹੈ ਤੇ ਜਿਹੜੀ ਇਹ ਚੋਰੀ ਦੀ ਵਾਰਦਾਤ ਹੈ, ਇਸ ਨੂੰ ਵੇਖ ਕੇ ਹਰ ਕੋਈ ਹੈਰਾਨ ਹੋ ਰਿਹਾ, ਕਿਉਂਕਿ ਬੋਰੇ ਭਰ ਕੇ ਜਿਹੜੇ ਚੋਰ ਨੇ ਉਹ ਮੋਬਾਈਲ ਚੋਰੀ ਕਰਕੇ ਲੈ ਜਾਂਦੇ ਨੇ ਕਿ ਸਾਰੀ ਵਾਰਦਾਤ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਤਿੰਨ ਚੋਰ ਪਹਿਲਾਂ ਦੁਕਾਨ ਦੇ ਵਿੱਚ ਐਂਟਰ ਹੁੰਦੇ ਨੇ ਤੇ ਉਸ ਤੋਂ ਬਾਅਦ ਅੰਦਰ ਦਾ ਸਾਰਾ ਵਿਊ ਵੇਖਦੇ ਨੇ, ਰੈਕੀ ਕਰਦੇ ਨੇ ਕਿ ਕਿੱਥੇ ਕਿਹੜਾ ਸਮਾਨ ਪਿਆ। ਉਸ ਤੋਂ ਬਾਅਦ ਬੋਰੀਆਂ ਦੇ ਵਿੱਚ ਮੋਬਾਈਲ ਫੋਨ ਭਰ ਕੇ ਲੈ ਜਾਂਦੇ ਨੇ। ਹਾਲਾਂਕਿ ਪੁਲਿਸ ਦੇ ਵੱਲੋਂ ਇਹ ਜਿਹੜੀ ਸਾਰੀ ਘਟਨਾਕ੍ਰਮ ਹੈ, ਇਸ ਸੰਬੰਧ ਵਿੱਚ ਮਾਮਲਾ ਦਰਜ ਕੀਤਾ ਗਿਆ, ਪਰ ਇਲਾਕੇ ਦੇ ਵਿੱਚ ਸਨਸਨੀ ਹੈ, ਦਹਿਸ਼ਤ ਫੈਲੀ ਹੋਈ ਹੈ ਕਿ ਚੋਰਾਂ ਦਾ ਆਤੰਕ ਲਗਾਤਾਰ ਜਾਰੀ ਹੈ। ਉੱਥੇ ਹੀ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਹੁਣ ਤਾਂ ਗੱਲ ਇੱਥੇ ਤੱਕ ਪਹੁੰਚ ਗਈ ਹੈ ਕਿ ਇੱਕ ਪਾਸੇ ਚੋਰਾਂ ਦਾ ਆਤੰਕ ਹੈ ਤੇ ਦੂਜੇ ਪਾਸੇ ਰੱਬ ਹੀ ਰਾਖਾ ਹੈ, ਕਿਉਂਕਿ ਆਏ ਦਿਨ ਜਿਸ ਤਰ੍ਹਾਂ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਉਸ ਨੂੰ ਲੈ ਕੇ ਵੱਡੇ ਸਵਾਲ ਵੀ ਖੜੇ ਹੋ ਰਹੇ ਨੇ ਪ੍ਰਸ਼ਾਸਨ ਦੇ ਉੱਤੇ। ਗਾਜ ਵੀ ਗਿਰ ਰਹੀ ਹੈ ਤੇ ਸਿੱਧੇ ਤੌਰ ਤੇ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਹੁਣ ਅਸੀਂ ਤਾਂ ਦੂਰ ਦੀ ਗੱਲ, ਸਾਡੀਆਂ ਦੁਕਾਨਾਂ ਵੀ ਸੁਰੱਖਿਅਤ ਨੇ। ਜਿੰਦੇ ਤੋੜ ਕੇ ਸ਼ਰੇਆਮ ਚੋਰ ਆਉਂਦੇ ਨੇ ਤੇ ਇਸ ਤਰੀਕੇ ਦੇ ਨਾਲ ਲੁੱਟ ਕਰਕੇ ਲੈ ਜਾਂਦੇ ਨੇ ਕਿ ਜਿਸ ਤਰ੍ਹਾਂ ਉਹੀ ਮਾਲਕ ਹੋਣ। ਉਹਨਾਂ ਦਾ ਕਹਿਣਾ ਹੈ ਕਿ ਇਲਾਕੇ ਦੇ ਵਿੱਚ ਇਹ ਪਹਿਲੀ ਚੋਰੀ ਨਹੀਂ, ਇਸ ਤੋਂ ਪਹਿਲਾਂ ਵੀ ਬਹੁਤ ਵਾਰਦਾਤਾਂ ਹੋਈਆਂ ਨੇ ਤੇ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਚੋਰਾਂ ਦੇ ਵੱਲੋਂ ਇਸ ਚੋਰੀ ਨੂੰ ਅੰਜਾਮ ਦਿੱਤਾ ਗਿਆ। ਪਹਿਲਾਂ ਤਾਲੇ ਤੋੜੇ ਗਏ, ਉਸ ਤੋਂ ਬਾਅਦ ਫਿਰ ਸ਼ਟਰ ਨੂੰ ਤੋੜ ਕੇ ਅੰਦਰ ਐਂਟਰ ਕਰਦੇ ਨੇ। ਉਸ ਤੋਂ ਬਾਅਦ ਦੁਕਾਨ ਦਾ ਜਿਹੜਾ ਹਰ ਏਰੀਆ, ਹਰ ਹਿੱਸਾ ਹੈ, ਉਸ ਦੇ ਵਿੱਚ ਰੈਕੀ ਕੀਤੀ ਜਾਂਦੀ ਹੈ ਤੇ ਜਿਹੜੀ ਥਾਂ ਦੇ ਉੱਤੇ ਮੋਬਾਈਲ ਪਏ ਸੀ, ਉਹ ਸਭ ਮੋਬਾਈਲ ਲੈ ਕੇ ਇਹ ਚੋਰ ਫਰਾਰ ਹੋ ਗਏ ਨੇ। ਉੱਥੇ ਹੀ ਦੁਕਾਨਦਾਰ ਦਾ ਕਹਿਣਾ ਹੈ ਕਿ ਸਾਨੂੰ ਲੱਖਾਂ ਦਾ ਚੂਨਾ ਮਹਿਜ਼ 3 ਮਿੰਟਾਂ ਦੇ ਵਿੱਚ ਹੀ ਲੱਗ ਗਿਆ, ਕਿਉਂਕਿ 3 ਮਿੰਟਾਂ ਦੀ ਇਹ ਸੀਸੀਟੀਵੀ ਰਿਕਾਰਡਿੰਗ ਹੈ ਜਿਸ ਦੇ ਵਿੱਚ ਚੋਰ ਆਉਂਦੇ ਨੇ ਤੇ ਸਾਰੇ ਮੋਬਾਈਲ ਬੋਰਿਆਂ ਦੇ ਵਿੱਚ ਭਰ ਕੇ ਲੈ ਜਾਂਦੇ ਨੇ, ਤਿੱਤਰ ਬਿੱਤਰ ਹੋ ਜਾਂਦੇ ਨੇ। ਹਾਲਾਂਕਿ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਤੇ ਜਿਹੜੀ ਜਾਂਚ ਹੈ ਉਹ ਲਗਾਤਾਰ ਜਾਰੀ ਹੈ। ਦੂਜੇ ਪਾਸੇ ਸਵਾਲ ਵੱਡੇ ਇਹ ਵੀ ਖੜੇ ਹੋ ਰਹੇ ਨੇ ਕਿ ਜਿਸ ਤਰ੍ਹਾਂ ਆਏ ਦਿਨ ਇਹ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਉਸ ਨੂੰ ਲੈ ਕੇ ਪ੍ਰਸ਼ਾਸਨ ਕੀ ਕਰ ਰਿਹਾ? ਕੁੰਭਕਰਨੀ ਨੀਂਦ ਤਾਂ ਨਹੀਂ ਸੁੱਤਾ ਪਿਆ ਜਾਂ ਕੁੱਤੀ ਚੋਰਾਂ ਦੇ ਨਾਲ ਰਲੀ ਹੋਈ ਹੈ? ਇਹ ਸਵਾਲ ਵੀ ਵੱਡੇ ਖੜੇ ਹੋ ਰਹੇ ਨੇ। ਹਾਲਾਂਕਿ ਦਿੱਲੀ ਦੇ ਵਸੰਤ ਕੁੰਜ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਸੀਸੀਟੀਵੀ ਹੈ, ਜਿੱਥੇ ਇਹਨਾਂ ਚੋਰਾਂ ਦਾ ਆਤੰਕ ਕੈਮਰੇ ਦੇ ਵਿੱਚ ਕੈਦ ਹੋ ਗਿਆ। On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਵੱਡੀ ਅਪਡੇਟ ਦਿੱਲੀ ਦੇ ਵਸੰਤ ਕੁੰਜ ਦੇ ਨਾਲ ਜੁੜੀ ਹੋਈ ਹੈ, ਜਿੱਥੇ ਚੋਰਾਂ ਦੀ ਦਹਿਸ਼ਤ ਲਗਾਤਾਰ ਜਾਰੀ ਹੈ ਤੇ ਜਿਹੜੀ ਇਹ ਚੋਰੀ ਦੀ ਵਾਰਦਾਤ ਹੈ, ਇਸ ਨੂੰ ਵੇਖ ਕੇ ਹਰ ਕੋਈ ਹੈਰਾਨ ਹੋ ਰਿਹਾ, ਕਿਉਂਕਿ ਬੋਰੇ ਭਰ ਕੇ ਜਿਹੜੇ ਚੋਰ ਨੇ ਉਹ ਮੋਬਾਈਲ ਚੋਰੀ ਕਰਕੇ ਲੈ ਜਾਂਦੇ ਨੇ ਕਿ ਸਾਰੀ ਵਾਰਦਾਤ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਤਿੰਨ ਚੋਰ ਪਹਿਲਾਂ ਦੁਕਾਨ ਦੇ ਵਿੱਚ ਐਂਟਰ ਹੁੰਦੇ ਨੇ ਤੇ ਉਸ ਤੋਂ ਬਾਅਦ ਅੰਦਰ ਦਾ ਸਾਰਾ ਵਿਊ ਵੇਖਦੇ ਨੇ, ਰੈਕੀ ਕਰਦੇ ਨੇ ਕਿ ਕਿੱਥੇ ਕਿਹੜਾ ਸਮਾਨ ਪਿਆ। ਉਸ ਤੋਂ ਬਾਅਦ ਬੋਰੀਆਂ ਦੇ ਵਿੱਚ ਮੋਬਾਈਲ ਫੋਨ ਭਰ ਕੇ ਲੈ ਜਾਂਦੇ ਨੇ। ਹਾਲਾਂਕਿ ਪੁਲਿਸ ਦੇ ਵੱਲੋਂ ਇਹ ਜਿਹੜੀ ਸਾਰੀ ਘਟਨਾਕ੍ਰਮ ਹੈ, ਇਸ ਸੰਬੰਧ ਵਿੱਚ ਮਾਮਲਾ ਦਰਜ ਕੀਤਾ ਗਿਆ, ਪਰ ਇਲਾਕੇ ਦੇ ਵਿੱਚ ਸਨਸਨੀ ਹੈ, ਦਹਿਸ਼ਤ ਫੈਲੀ ਹੋਈ ਹੈ ਕਿ ਚੋਰਾਂ ਦਾ ਆਤੰਕ ਲਗਾਤਾਰ ਜਾਰੀ ਹੈ। ਉੱਥੇ ਹੀ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਹੁਣ ਤਾਂ ਗੱਲ ਇੱਥੇ ਤੱਕ ਪਹੁੰਚ ਗਈ ਹੈ ਕਿ ਇੱਕ ਪਾਸੇ ਚੋਰਾਂ ਦਾ ਆਤੰਕ ਹੈ ਤੇ ਦੂਜੇ ਪਾਸੇ ਰੱਬ ਹੀ ਰਾਖਾ ਹੈ, ਕਿਉਂਕਿ ਆਏ ਦਿਨ ਜਿਸ ਤਰ੍ਹਾਂ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਉਸ ਨੂੰ ਲੈ ਕੇ ਵੱਡੇ ਸਵਾਲ ਵੀ ਖੜੇ ਹੋ ਰਹੇ ਨੇ ਪ੍ਰਸ਼ਾਸਨ ਦੇ ਉੱਤੇ। ਗਾਜ ਵੀ ਗਿਰ ਰਹੀ ਹੈ ਤੇ ਸਿੱਧੇ ਤੌਰ ਤੇ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਹੁਣ ਅਸੀਂ ਤਾਂ ਦੂਰ ਦੀ ਗੱਲ, ਸਾਡੀਆਂ ਦੁਕਾਨਾਂ ਵੀ ਸੁਰੱਖਿਅਤ ਨੇ। ਜਿੰਦੇ ਤੋੜ ਕੇ ਸ਼ਰੇਆਮ ਚੋਰ ਆਉਂਦੇ ਨੇ ਤੇ ਇਸ ਤਰੀਕੇ ਦੇ ਨਾਲ ਲੁੱਟ ਕਰਕੇ ਲੈ ਜਾਂਦੇ ਨੇ ਕਿ ਜਿਸ ਤਰ੍ਹਾਂ ਉਹੀ ਮਾਲਕ ਹੋਣ। ਉਹਨਾਂ ਦਾ ਕਹਿਣਾ ਹੈ ਕਿ ਇਲਾਕੇ ਦੇ ਵਿੱਚ ਇਹ ਪਹਿਲੀ ਚੋਰੀ ਨਹੀਂ, ਇਸ ਤੋਂ ਪਹਿਲਾਂ ਵੀ ਬਹੁਤ ਵਾਰਦਾਤਾਂ ਹੋਈਆਂ ਨੇ ਤੇ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਚੋਰਾਂ ਦੇ ਵੱਲੋਂ ਇਸ ਚੋਰੀ ਨੂੰ ਅੰਜਾਮ ਦਿੱਤਾ ਗਿਆ। ਪਹਿਲਾਂ ਤਾਲੇ ਤੋੜੇ ਗਏ, ਉਸ ਤੋਂ ਬਾਅਦ ਫਿਰ ਸ਼ਟਰ ਨੂੰ ਤੋੜ ਕੇ ਅੰਦਰ ਐਂਟਰ ਕਰਦੇ ਨੇ। ਉਸ ਤੋਂ ਬਾਅਦ ਦੁਕਾਨ ਦਾ ਜਿਹੜਾ ਹਰ ਏਰੀਆ, ਹਰ ਹਿੱਸਾ ਹੈ, ਉਸ ਦੇ ਵਿੱਚ ਰੈਕੀ ਕੀਤੀ ਜਾਂਦੀ ਹੈ ਤੇ ਜਿਹੜੀ ਥਾਂ ਦੇ ਉੱਤੇ ਮੋਬਾਈਲ ਪਏ ਸੀ, ਉਹ ਸਭ ਮੋਬਾਈਲ ਲੈ ਕੇ ਇਹ ਚੋਰ ਫਰਾਰ ਹੋ ਗਏ ਨੇ। ਉੱਥੇ ਹੀ ਦੁਕਾਨਦਾਰ ਦਾ ਕਹਿਣਾ ਹੈ ਕਿ ਸਾਨੂੰ ਲੱਖਾਂ ਦਾ ਚੂਨਾ ਮਹਿਜ਼ 3 ਮਿੰਟਾਂ ਦੇ ਵਿੱਚ ਹੀ ਲੱਗ ਗਿਆ, ਕਿਉਂਕਿ 3 ਮਿੰਟਾਂ ਦੀ ਇਹ ਸੀਸੀਟੀਵੀ ਰਿਕਾਰਡਿੰਗ ਹੈ ਜਿਸ ਦੇ ਵਿੱਚ ਚੋਰ ਆਉਂਦੇ ਨੇ ਤੇ ਸਾਰੇ ਮੋਬਾਈਲ ਬੋਰਿਆਂ ਦੇ ਵਿੱਚ ਭਰ ਕੇ ਲੈ ਜਾਂਦੇ ਨੇ, ਤਿੱਤਰ ਬਿੱਤਰ ਹੋ ਜਾਂਦੇ ਨੇ। ਹਾਲਾਂਕਿ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਤੇ ਜਿਹੜੀ ਜਾਂਚ ਹੈ ਉਹ ਲਗਾਤਾਰ ਜਾਰੀ ਹੈ। ਦੂਜੇ ਪਾਸੇ ਸਵਾਲ ਵੱਡੇ ਇਹ ਵੀ ਖੜੇ ਹੋ ਰਹੇ ਨੇ ਕਿ ਜਿਸ ਤਰ੍ਹਾਂ ਆਏ ਦਿਨ ਇਹ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਉਸ ਨੂੰ ਲੈ ਕੇ ਪ੍ਰਸ਼ਾਸਨ ਕੀ ਕਰ ਰਿਹਾ? ਕੁੰਭਕਰਨੀ ਨੀਂਦ ਤਾਂ ਨਹੀਂ ਸੁੱਤਾ ਪਿਆ ਜਾਂ ਕੁੱਤੀ ਚੋਰਾਂ ਦੇ ਨਾਲ ਰਲੀ ਹੋਈ ਹੈ? ਇਹ ਸਵਾਲ ਵੀ ਵੱਡੇ ਖੜੇ ਹੋ ਰਹੇ ਨੇ। ਹਾਲਾਂਕਿ ਦਿੱਲੀ ਦੇ ਵਸੰਤ ਕੁੰਜ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਸੀਸੀਟੀਵੀ ਹੈ, ਜਿੱਥੇ ਇਹਨਾਂ ਚੋਰਾਂ ਦਾ ਆਤੰਕ ਕੈਮਰੇ ਦੇ ਵਿੱਚ ਕੈਦ ਹੋ ਗਿਆ। On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਵੱਡੀ ਅਪਡੇਟ ਦਿੱਲੀ ਦੇ ਵਸੰਤ ਕੁੰਜ ਦੇ ਨਾਲ ਜੁੜੀ ਹੋਈ ਹੈ, ਜਿੱਥੇ ਚੋਰਾਂ ਦੀ ਦਹਿਸ਼ਤ ਲਗਾਤਾਰ ਜਾਰੀ ਹੈ ਤੇ ਜਿਹੜੀ ਇਹ ਚੋਰੀ ਦੀ ਵਾਰਦਾਤ ਹੈ, ਇਸ ਨੂੰ ਵੇਖ ਕੇ ਹਰ ਕੋਈ ਹੈਰਾਨ ਹੋ ਰਿਹਾ, ਕਿਉਂਕਿ ਬੋਰੇ ਭਰ ਕੇ ਜਿਹੜੇ ਚੋਰ ਨੇ ਉਹ ਮੋਬਾਈਲ ਚੋਰੀ ਕਰਕੇ ਲੈ ਜਾਂਦੇ ਨੇ ਕਿ ਸਾਰੀ ਵਾਰਦਾਤ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਤਿੰਨ ਚੋਰ ਪਹਿਲਾਂ ਦੁਕਾਨ ਦੇ ਵਿੱਚ ਐਂਟਰ ਹੁੰਦੇ ਨੇ ਤੇ ਉਸ ਤੋਂ ਬਾਅਦ ਅੰਦਰ ਦਾ ਸਾਰਾ ਵਿਊ ਵੇਖਦੇ ਨੇ, ਰੈਕੀ ਕਰਦੇ ਨੇ ਕਿ ਕਿੱਥੇ ਕਿਹੜਾ ਸਮਾਨ ਪਿਆ। ਉਸ ਤੋਂ ਬਾਅਦ ਬੋਰੀਆਂ ਦੇ ਵਿੱਚ ਮੋਬਾਈਲ ਫੋਨ ਭਰ ਕੇ ਲੈ ਜਾਂਦੇ ਨੇ। ਹਾਲਾਂਕਿ ਪੁਲਿਸ ਦੇ ਵੱਲੋਂ ਇਹ ਜਿਹੜੀ ਸਾਰੀ ਘਟਨਾਕ੍ਰਮ ਹੈ, ਇਸ ਸੰਬੰਧ ਵਿੱਚ ਮਾਮਲਾ ਦਰਜ ਕੀਤਾ ਗਿਆ, ਪਰ ਇਲਾਕੇ ਦੇ ਵਿੱਚ ਸਨਸਨੀ ਹੈ, ਦਹਿਸ਼ਤ ਫੈਲੀ ਹੋਈ ਹੈ ਕਿ ਚੋਰਾਂ ਦਾ ਆਤੰਕ ਲਗਾਤਾਰ ਜਾਰੀ ਹੈ। ਉੱਥੇ ਹੀ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਹੁਣ ਤਾਂ ਗੱਲ ਇੱਥੇ ਤੱਕ ਪਹੁੰਚ ਗਈ ਹੈ ਕਿ ਇੱਕ ਪਾਸੇ ਚੋਰਾਂ ਦਾ ਆਤੰਕ ਹੈ ਤੇ ਦੂਜੇ ਪਾਸੇ ਰੱਬ ਹੀ ਰਾਖਾ ਹੈ, ਕਿਉਂਕਿ ਆਏ ਦਿਨ ਜਿਸ ਤਰ੍ਹਾਂ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਉਸ ਨੂੰ ਲੈ ਕੇ ਵੱਡੇ ਸਵਾਲ ਵੀ ਖੜੇ ਹੋ ਰਹੇ ਨੇ ਪ੍ਰਸ਼ਾਸਨ ਦੇ ਉੱਤੇ। ਗਾਜ ਵੀ ਗਿਰ ਰਹੀ ਹੈ ਤੇ ਸਿੱਧੇ ਤੌਰ ਤੇ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਹੁਣ ਅਸੀਂ ਤਾਂ ਦੂਰ ਦੀ ਗੱਲ, ਸਾਡੀਆਂ ਦੁਕਾਨਾਂ ਵੀ ਸੁਰੱਖਿਅਤ ਨੇ। ਜਿੰਦੇ ਤੋੜ ਕੇ ਸ਼ਰੇਆਮ ਚੋਰ ਆਉਂਦੇ ਨੇ ਤੇ ਇਸ ਤਰੀਕੇ ਦੇ ਨਾਲ ਲੁੱਟ ਕਰਕੇ ਲੈ ਜਾਂਦੇ ਨੇ ਕਿ ਜਿਸ ਤਰ੍ਹਾਂ ਉਹੀ ਮਾਲਕ ਹੋਣ। ਉਹਨਾਂ ਦਾ ਕਹਿਣਾ ਹੈ ਕਿ ਇਲਾਕੇ ਦੇ ਵਿੱਚ ਇਹ ਪਹਿਲੀ ਚੋਰੀ ਨਹੀਂ, ਇਸ ਤੋਂ ਪਹਿਲਾਂ ਵੀ ਬਹੁਤ ਵਾਰਦਾਤਾਂ ਹੋਈਆਂ ਨੇ ਤੇ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਚੋਰਾਂ ਦੇ ਵੱਲੋਂ ਇਸ ਚੋਰੀ ਨੂੰ ਅੰਜਾਮ ਦਿੱਤਾ ਗਿਆ। ਪਹਿਲਾਂ ਤਾਲੇ ਤੋੜੇ ਗਏ, ਉਸ ਤੋਂ ਬਾਅਦ ਫਿਰ ਸ਼ਟਰ ਨੂੰ ਤੋੜ ਕੇ ਅੰਦਰ ਐਂਟਰ ਕਰਦੇ ਨੇ। ਉਸ ਤੋਂ ਬਾਅਦ ਦੁਕਾਨ ਦਾ ਜਿਹੜਾ ਹਰ ਏਰੀਆ, ਹਰ ਹਿੱਸਾ ਹੈ, ਉਸ ਦੇ ਵਿੱਚ ਰੈਕੀ ਕੀਤੀ ਜਾਂਦੀ ਹੈ ਤੇ ਜਿਹੜੀ ਥਾਂ ਦੇ ਉੱਤੇ ਮੋਬਾਈਲ ਪਏ ਸੀ, ਉਹ ਸਭ ਮੋਬਾਈਲ ਲੈ ਕੇ ਇਹ ਚੋਰ ਫਰਾਰ ਹੋ ਗਏ ਨੇ। ਉੱਥੇ ਹੀ ਦੁਕਾਨਦਾਰ ਦਾ ਕਹਿਣਾ ਹੈ ਕਿ ਸਾਨੂੰ ਲੱਖਾਂ ਦਾ ਚੂਨਾ ਮਹਿਜ਼ 3 ਮਿੰਟਾਂ ਦੇ ਵਿੱਚ ਹੀ ਲੱਗ ਗਿਆ, ਕਿਉਂਕਿ 3 ਮਿੰਟਾਂ ਦੀ ਇਹ ਸੀਸੀਟੀਵੀ ਰਿਕਾਰਡਿੰਗ ਹੈ ਜਿਸ ਦੇ ਵਿੱਚ ਚੋਰ ਆਉਂਦੇ ਨੇ ਤੇ ਸਾਰੇ ਮੋਬਾਈਲ ਬੋਰਿਆਂ ਦੇ ਵਿੱਚ ਭਰ ਕੇ ਲੈ ਜਾਂਦੇ ਨੇ, ਤਿੱਤਰ ਬਿੱਤਰ ਹੋ ਜਾਂਦੇ ਨੇ। ਹਾਲਾਂਕਿ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਤੇ ਜਿਹੜੀ ਜਾਂਚ ਹੈ ਉਹ ਲਗਾਤਾਰ ਜਾਰੀ ਹੈ। ਦੂਜੇ ਪਾਸੇ ਸਵਾਲ ਵੱਡੇ ਇਹ ਵੀ ਖੜੇ ਹੋ ਰਹੇ ਨੇ ਕਿ ਜਿਸ ਤਰ੍ਹਾਂ ਆਏ ਦਿਨ ਇਹ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਉਸ ਨੂੰ ਲੈ ਕੇ ਪ੍ਰਸ਼ਾਸਨ ਕੀ ਕਰ ਰਿਹਾ? ਕੁੰਭਕਰਨੀ ਨੀਂਦ ਤਾਂ ਨਹੀਂ ਸੁੱਤਾ ਪਿਆ ਜਾਂ ਕੁੱਤੀ ਚੋਰਾਂ ਦੇ ਨਾਲ ਰਲੀ ਹੋਈ ਹੈ? ਇਹ ਸਵਾਲ ਵੀ ਵੱਡੇ ਖੜੇ ਹੋ ਰਹੇ ਨੇ। ਹਾਲਾਂਕਿ ਦਿੱਲੀ ਦੇ ਬਸੰਤ ਕੁੰਜ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਸੀਸੀਟੀਵੀ ਹੈ, ਜਿੱਥੇ ਇਹਨਾਂ ਚੋਰਾਂ ਦਾ ਆਤੰਕ ਕੈਮਰੇ ਦੇ ਵਿੱਚ ਕੈਦ ਹੋ ਗਿਆ। On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਵੱਡੀ ਅਪਡੇਟ ਦਿੱਲੀ ਦੇ ਬਸੰਤ ਕੁੰਜ ਦੇ ਨਾਲ ਜੁੜੀ ਹੋਈ ਹੈ, ਜਿੱਥੇ ਚੋਰਾਂ ਦੀ ਦਹਿਸ਼ਤ ਲਗਾਤਾਰ ਜਾਰੀ ਹੈ ਤੇ ਜਿਹੜੀ ਇਹ ਚੋਰੀ ਦੀ ਵਾਰਦਾਤ ਹੈ, ਇਸ ਨੂੰ ਵੇਖ ਕੇ ਹਰ ਕੋਈ ਹੈਰਾਨ ਹੋ ਰਿਹਾ, ਕਿਉਂਕਿ ਬੋਰੇ ਭਰ ਕੇ ਜਿਹੜੇ ਚੋਰ ਨੇ ਉਹ ਮੋਬਾਈਲ ਚੋਰੀ ਕਰਕੇ ਲੈ ਜਾਂਦੇ ਨੇ ਕਿ ਸਾਰੀ ਵਾਰਦਾਤ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਤਿੰਨ ਚੋਰ ਪਹਿਲਾਂ ਦੁਕਾਨ ਦੇ ਵਿੱਚ ਐਂਟਰ ਹੁੰਦੇ ਨੇ ਤੇ ਉਸ ਤੋਂ ਬਾਅਦ ਅੰਦਰ ਦਾ ਸਾਰਾ ਵਿਊ ਵੇਖਦੇ ਨੇ, ਰੈਕੀ ਕਰਦੇ ਨੇ ਕਿ ਕਿੱਥੇ ਕਿਹੜਾ ਸਮਾਨ ਪਿਆ। ਉਸ ਤੋਂ ਬਾਅਦ ਬੋਰੀਆਂ ਦੇ ਵਿੱਚ ਮੋਬਾਈਲ ਫੋਨ ਭਰ ਕੇ ਲੈ ਜਾਂਦੇ ਨੇ। ਹਾਲਾਂਕਿ ਪੁਲਿਸ ਦੇ ਵੱਲੋਂ ਇਹ ਜਿਹੜੀ ਸਾਰੀ ਘਟਨਾਕ੍ਰਮ ਹੈ, ਇਸ ਸੰਬੰਧ ਵਿੱਚ ਮਾਮਲਾ ਦਰਜ ਕੀਤਾ ਗਿਆ, ਪਰ ਇਲਾਕੇ ਦੇ ਵਿੱਚ ਸਨਸਨੀ ਹੈ, ਦਹਿਸ਼ਤ ਫੈਲੀ ਹੋਈ ਹੈ ਕਿ ਚੋਰਾਂ ਦਾ ਆਤੰਕ ਲਗਾਤਾਰ ਜਾਰੀ ਹੈ। ਉੱਥੇ ਹੀ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਹੁਣ ਤਾਂ ਗੱਲ ਇੱਥੇ ਤੱਕ ਪਹੁੰਚ ਗਈ ਹੈ ਕਿ ਇੱਕ ਪਾਸੇ ਚੋਰਾਂ ਦਾ ਆਤੰਕ ਹੈ ਤੇ ਦੂਜੇ ਪਾਸੇ ਰੱਬ ਹੀ ਰਾਖਾ ਹੈ, ਕਿਉਂਕਿ ਆਏ ਦਿਨ ਜਿਸ ਤਰ੍ਹਾਂ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਉਸ ਨੂੰ ਲੈ ਕੇ ਵੱਡੇ ਸਵਾਲ ਵੀ ਖੜੇ ਹੋ ਰਹੇ ਨੇ ਪ੍ਰਸ਼ਾਸਨ ਦੇ ਉੱਤੇ। ਗਾਜ ਵੀ ਗਿਰ ਰਹੀ ਹੈ ਤੇ ਸਿੱਧੇ ਤੌਰ ਤੇ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਹੁਣ ਅਸੀਂ ਤਾਂ ਦੂਰ ਦੀ ਗੱਲ, ਸਾਡੀਆਂ ਦੁਕਾਨਾਂ ਵੀ ਸੁਰੱਖਿਅਤ ਨੇ। ਜਿੰਦੇ ਤੋੜ ਕੇ ਸ਼ਰੇਆਮ ਚੋਰ ਆਉਂਦੇ ਨੇ ਤੇ ਇਸ ਤਰੀਕੇ ਦੇ ਨਾਲ ਲੁੱਟ ਕਰਕੇ ਲੈ ਜਾਂਦੇ ਨੇ ਕਿ ਜਿਸ ਤਰ੍ਹਾਂ ਉਹੀ ਮਾਲਕ ਹੋਣ। ਉਹਨਾਂ ਦਾ ਕਹਿਣਾ ਹੈ ਕਿ ਇਲਾਕੇ ਦੇ ਵਿੱਚ ਇਹ ਪਹਿਲੀ ਚੋਰੀ ਨਹੀਂ, ਇਸ ਤੋਂ ਪਹਿਲਾਂ ਵੀ ਬਹੁਤ ਵਾਰਦਾਤਾਂ ਹੋਈਆਂ ਨੇ ਤੇ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਚੋਰਾਂ ਦੇ ਵੱਲੋਂ ਇਸ ਚੋਰੀ ਨੂੰ ਅੰਜਾਮ ਦਿੱਤਾ ਗਿਆ। ਪਹਿਲਾਂ ਤਾਲੇ ਤੋੜੇ ਗਏ, ਉਸ ਤੋਂ ਬਾਅਦ ਫਿਰ ਸ਼ਟਰ ਨੂੰ ਤੋੜ ਕੇ ਅੰਦਰ ਐਂਟਰ ਕਰਦੇ ਨੇ, ਉਸ ਤੋਂ ਬਾਅਦ ਦੁਕਾਨ ਦਾ ਜਿਹੜਾ ਹਰ ਏਰੀਆ, ਹਰ ਹਿੱਸਾ ਹੈ, ਉਸ ਦੇ ਵਿੱਚ ਰੈਕੀ ਕੀਤੀ ਜਾਂਦੀ ਹੈ ਤੇ ਜਿਹੜੀ ਥਾਂ ਦੇ ਉੱਤੇ ਮੋਬਾਈਲ ਪਏ ਸੀ, ਉਹ ਸਭ ਮੋਬਾਈਲ ਲੈ ਕੇ ਇਹ ਚੋਰ ਫਰਾਰ ਹੋ ਗਏ ਨੇ। ਉੱਥੇ ਹੀ ਦੁਕਾਨਦਾਰ ਦਾ ਕਹਿਣਾ ਹੈ ਕਿ ਸਾਨੂੰ ਲੱਖਾਂ ਦਾ ਚੂਨਾ ਮਹਿਜ਼ 3 ਮਿੰਟਾਂ ਦੇ ਵਿੱਚ ਹੀ ਲੱਗ ਗਿਆ, ਕਿਉਂਕਿ 3 ਮਿੰਟਾਂ ਦੀ ਇਹ ਸੀਸੀਟੀਵੀ ਰਿਕਾਰਡਿੰਗ ਹੈ ਜਿਸ ਦੇ ਵਿੱਚ ਚੋਰ ਆਉਂਦੇ ਨੇ ਤੇ ਸਾਰੇ ਮੋਬਾਈਲ ਬੋਰਿਆਂ ਦੇ ਵਿੱਚ ਭਰ ਕੇ ਲੈ ਜਾਂਦੇ ਨੇ, ਤਿੱਤਰ ਬਿੱਤਰ ਹੋ ਜਾਂਦੇ ਨੇ। ਹਾਲਾਂਕਿ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਤੇ ਜਿਹੜੀ ਜਾਂਚ ਹੈ ਉਹ ਲਗਾਤਾਰ ਜਾਰੀ ਹੈ। ਦੂਜੇ ਪਾਸੇ ਸਵਾਲ ਵੱਡੇ ਇਹ ਵੀ ਖੜੇ ਹੋ ਰਹੇ ਨੇ ਕਿ ਜਿਸ ਤਰ੍ਹਾਂ ਆਏ ਦਿਨ ਇਹ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਉਸ ਨੂੰ ਲੈ ਕੇ ਪ੍ਰਸ਼ਾਸਨ ਕੀ ਕਰ ਰਿਹਾ? ਕੁੰਭਕਰਨੀ ਨੀਂਦ ਤਾਂ ਨਹੀਂ ਸੁੱਤਾ ਪਿਆ ਜਾਂ ਕੁੱਤੀ ਚੋਰਾਂ ਦੇ ਨਾਲ ਰਲੀ ਹੋਈ ਹੈ? ਇਹ ਸਵਾਲ ਵੀ ਵੱਡੇ ਖੜੇ ਹੋ ਰਹੇ ਨੇ। ਹਾਲਾਂਕਿ ਦਿੱਲੀ ਦੇ ਬਸੰਤ ਕੁੰਜ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਸੀਸੀਟੀਵੀ ਹੈ, ਜਿੱਥੇ ਇਹਨਾਂ ਚੋਰਾਂ ਦਾ ਆਤੰਕ ਕੈਮਰੇ ਦੇ ਵਿੱਚ ਕੈਦ ਹੋ ਗਿਆ।
On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਵੱਡੀ ਅਪਡੇਟ ਦਿੱਲੀ ਦੇ ਵਸੰਤ ਕੁੰਜ ਦੇ ਨਾਲ ਜੁੜੀ ਹੋਈ ਹੈ, ਜਿੱਥੇ ਚੋਰਾਂ ਦੀ ਦਹਿਸ਼ਤ ਲਗਾਤਾਰ ਜਾਰੀ ਹੈ ਤੇ ਜਿਹੜੀ ਇਹ ਚੋਰੀ ਦੀ ਵਾਰਦਾਤ ਹੈ, ਇਸ ਨੂੰ ਵੇਖ ਕੇ ਹਰ ਕੋਈ ਹੈਰਾਨ ਹੋ ਰਿਹਾ, ਕਿਉਂਕਿ ਬੋਰੇ ਭਰ ਕੇ ਜਿਹੜੇ ਚੋਰ ਨੇ ਉਹ ਮੋਬਾਈਲ ਚੋਰੀ ਕਰਕੇ ਲੈ ਜਾਂਦੇ ਨੇ ਕਿ ਸਾਰੀ ਵਾਰਦਾਤ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਤਿੰਨ ਚੋਰ ਪਹਿਲਾਂ ਦੁਕਾਨ ਦੇ ਵਿੱਚ ਐਂਟਰ ਹੁੰਦੇ ਨੇ ਤੇ ਉਸ ਤੋਂ ਬਾਅਦ ਅੰਦਰ ਦਾ ਸਾਰਾ ਵਿਊ ਵੇਖਦੇ ਨੇ, ਰੈਕੀ ਕਰਦੇ ਨੇ ਕਿ ਕਿੱਥੇ ਕਿਹੜਾ ਸਮਾਨ ਪਿਆ। ਉਸ ਤੋਂ ਬਾਅਦ ਬੋਰੀਆਂ ਦੇ ਵਿੱਚ ਮੋਬਾਈਲ ਫੋਨ ਭਰ ਕੇ ਲੈ ਜਾਂਦੇ ਨੇ। ਹਾਲਾਂਕਿ ਪੁਲਿਸ ਦੇ ਵੱਲੋਂ ਇਹ ਜਿਹੜੀ ਸਾਰੀ ਘਟਨਾਕ੍ਰਮ ਹੈ, ਇਸ ਸੰਬੰਧ ਵਿੱਚ ਮਾਮਲਾ ਦਰਜ ਕੀਤਾ ਗਿਆ, ਪਰ ਇਲਾਕੇ ਦੇ ਵਿੱਚ ਸਨਸਨੀ ਹੈ, ਦਹਿਸ਼ਤ ਫੈਲੀ ਹੋਈ ਹੈ ਕਿ ਚੋਰਾਂ ਦਾ ਆਤੰਕ ਲਗਾਤਾਰ ਜਾਰੀ ਹੈ। ਉੱਥੇ ਹੀ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਹੁਣ ਤਾਂ ਗੱਲ ਇੱਥੇ ਤੱਕ ਪਹੁੰਚ